ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਲਓ ਜੀ, ਆਪਾਂ ਲੱਗੇ ਹਾਂ ਵਲੌਗ ਸ਼ੁਰੂ ਕਰਨ। ਅੱਜ ਆਪਾਂ ਜਾਣਾ ਕਰਨ ਦੀ ਸਕੈਨ ਕਰਾਉਣ ਤੇ ਜਲਦੀ ਜਲਦੀ ਕੰਮ ਕਰ ਲਏ ਸਾਰੇ ਘਰ ਦੇ। ਸਖੀ ਬਣਾਈ ਜਾਂਦੀ ਆ ਉਧਰ ਸਬਜ਼ੀ, ਕੜੀ ਬਣਾਉਂਦੀ ਆ, ਸਬਜ਼ੀ ਨਹੀਂ। ਤੇ ਮੈਂ ਭਾਂਡੇ ਧੋਲੇ, ਕੱਪੜੇ ਧੋਲੇ। ਭਾਂਡੇ ਧੋਲੇ, ਹੁਣ ਮੈਂ ਨਹਾ ਕੇ ਤੇ ਦਿਖਾ ਸੈਂਡਲ ਪਾ ਲਾ ਫਟਾਫਟ ਫਟਾਫਟ। ਅੱਜ ਨਵੇਂ ਸੈਂਡਲ ਲੈ ਕੇ ਆਵਾਂਗੇ, ਨਵੇਂ ਸੈਂਡਲ। ਬਰਗਰ, ਹਾਂ ਬਰਗਰ
ਬਰਗਰ ਵੀ ਖਾਵਾਂਗੇ।
ਅਗ ਮੈਂ ਕਹੀ ਹੈਲੋ ਫਰੈਂਡ।
Hello friend.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ? ਹੋਰ ਵੀ ਕੁਝ ਬੋਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ, ਆਧਾਰ ਕਾਰਡ ਦੀ ਜ਼ਰੂਰਤ ਪਊਗੀ ਹੈ ਕਰਨ।
Come on.
ਸੋਹਣੀ ਸੀ, ਮੋਟੀ ਸੀ। ਹਾਂ, ਤੈਨੂੰ ਕੀ ਪਤਾ ਮੋਟੀ ਸੀ ਟ੍ਰੇਨ। ਟੈਨਸ਼ਨ ਨੂੰ ਬੁਲਾ ਦਵਾਈ ਦਵਾ ਦਾਂਗੇ, ਬੜੀ ਗੱਲ ਆ।
ਕਾਲੀ ਕਾਲੀ ਧੌਣਾ।
ਕਿੱਥੇ ਬੈਠ, ਕਿੱਥੇ ਬੈਠ ਕੇ ਬਿਠਾ ਦੇ। ਇੱਥੇ ਬਹਿ ਜਾ, ਆ ਜਾ ਅਗਮ, ਇੱਥੇ ਆ ਜਾ। ਇੱਥੇ ਨਹੀਂ ਬਹਿਣਾ, ਵਿਚਾਲੇ ਲੜਨਗੇ।
ਮੈਂ
ਅਗਮ।
ਐ ਕਹਿੰਦਾ ਬਟਨ ਅੜ ਗਿਆ ਮੇਰਾ। ਹਾਂ, ਐ ਕਹਿੰਦਾ। ਬਸ ਹੁਣ ਇੰਨੀ ਤਾਂ।
ਸੋਹਣੀ ਵਾਲੀ ਤੇਰੇ ਲੱਗੀ।
ਕਿੱਧਰ ਗਿਆ ਤੇਰਾ? ਬਸ ਮੈਂ ਤਾਂ ਉਹਦੀ ਪਾ ਲੂੰਗੀ।
ਲੈ ਫੜ, ਕੋਈ ਨੀ, ਫੇਰ ਹੋ ਗਈ ਵੇਲੀ।
ਚੱਲ ਹੌਲੀ ਹੌਲੀ ਸੈੱਟ ਹੋ ਜਾਂਦਾ ਗਾ। ਜੇ ਕੰਮ ਕੁੰਮ ਲਗਾਤਾਰ ਚੱਲੀ ਜਾਵੇ।
ਚੱਲੀ ਜਾਵੇ ਫੇਰ ਤਾਂ ਮਨਦੀਪ ਕੋਈ ਨਹੀਂ, ਫਿਰ ਕੇਰਾਂ ਕੇਰਾਂ ਜਾ ਕੇ ਸੈਟਿੰਗ ਵੀ ਕਰਨੀ ਤਾਂ ਔਖੀ ਹੋ ਜਾਂਦੀ ਹੈ।
ਹੁਣ ਉਧਰ ਪਾਕਿਸਤਾਨੀਆਂ ਨਾਲ ਹੀ ਰਹਿੰਦਾ।
ਨਹੀਂ, ਹੈ ਤਾਂ ਸਾਰੇ ਮੁੰਡੇ ਆਪਣੇ ਪੰਜਾਬ ਵਾਲੇ ਹੀ ਆ ਸਾਰੇ।
ਮਹਾ ਹੋਣਾ ਬਾਹਲਾ ਲੜਾਈ ਲੜੂਈ ਦਾ ਚਾਂਸ ਜਿਹਾ ਲੱਗਿਆ ਪਾਣਾ, ਟੀਵੀ ਤੇ ਬਾਹਲਾ ਕੁਛ ਭੇਜੀ ਜਾਂਦੇ ਆ।
ਟੀਵੀ ਚ ਵਿਖਾਈ ਜਾਂਦੇ।
ਅੰਮ੍ਰਿਤਸਰ ਦਾ ਇੱਕ ਮੁੰਡਾ, ਇੱਕ ਇੱਧਰ ਮੋਗੇ ਵੱਲ ਦਾ,
ਤੇ।
ਤੇ ਮੁੰਡੇ ਵਧੀਆ ਸਿਆਣੇ ਆ ਜਿਹੜੇ ਰਹਿੰਦੇ ਆ, ਕਬੀਲਦਾਰ ਆ ਸਾਰੇ।
ਇਹ ਕੰਮ ਖਰਚਾ।
ਇਹ ਆ ਗੰਦਾ, ਆ ਗੰਦਾ ਜਿਹੜਾ ਦਾ। ਓਏ
ਅਗਮ, ਨੋ, ਐਵੇਂ ਨਹੀਂ ਕਰਨਾ।
ਉੱਤਰੀ ਓਏ। ਆਗਮ ਖਾਨਾ ਆਗਮ ਸਪੂਤ ਆਗਮ ਕੋੜੇ ਦੇ ਆਇਆ ਭੂਤ।
ਇੱਥੇ ਰਿਸ਼ਤੇਦਾਰ ਚੱਲੇ ਸੀ ਜੀ ਤੇ ਰਿਸ਼ਤੇਦਾਰਾਂ ਦੇ ਬੱਚੇ ਹੋ ਗਏ ਗੁੱਸੇ। ਅਗਮ ਨੇ ਸਾਰਿਆਂ ਨੂੰ ਕੀਤੀ ਹੈਲੋ ਬਾਏ। ਤੇ ਰਿਸ਼ਤੇਦਾਰ ਚਲੇ ਜਾਣ ਤੋਂ ਬਾਅਦ ਆਪਾਂ ਬਣਾਵਾਂਗੇ ਮੈਂਗੋ ਸ਼ੇਕ ਤੇ ਤੁਹਾਨੂੰ ਦੱਸਾਂਗੇ ਵੀ ਕਰਨ ਦੀ ਰਿਪੋਰਟ ਦੇ ਵਿੱਚ ਕੀ ਆਇਆ। ਜਦੋਂ ਅਸੀਂ ਹਸਪੀਟਲ ਪਹੁੰਚੇ ਤਾਂ ਪਿੱਛੇ ਫੋਨ ਚਲਾ ਗਿਆ ਵੀ ਰਿਸ਼ਤੇਦਾਰ ਆਏ ਬੈਠੇ, ਜਲਦੀ ਆ ਜਾਓ। ਫਿਰ ਅਸੀਂ ਜਲਦੀ ਨਾਲ ਆ ਗਏ ਸਮੋਸੇ ਲੈ ਕੇ।
ਹੈਲੋ ਨੰਦਾ।
ਹਾਂਜੀ, ਓਏ ਛੱਡ ਇਹਨੂੰ ਨਾ ਬੇਟਾ।
ਹੋਤੇ।
ਕੀ ਲੈਣਾ?
ਹੋਤੇ।
ਸਮੋਸੇ ਹੁਣ ਹੈ ਨਹੀਂ, ਸਮੋਸੇ ਤਾਂ ਖਾ ਲਏ ਆਪਾਂ।
ਆ ਗਿਆ।
ਨਹੀਂ ਪੁੱਤ,
ਆ
ਚੀਜ਼ੀ ਪਾਉਣੇ ਆਪਾਂ ਹੋਰ।
ਹਮ।
ਹੋ ਠਹਿਰ ਜਾ, ਫਿਰ ਖਾ ਲਈ, ਰੁਕ ਜਾ ਇੱਕ ਮਿੰਟ। ਮੇਰੇ ਕੀੜੀਆਂ ਆ ਦੇ, ਕੀੜੀਆਂ।
ਸਖੀ ਨੂੰ ਲੈ ਕੇ ਜਾਈ ਪਾਸੇ।
ਆਲੂ ਭੱਜ ਗਿਆ ਮੇਰੇ ਕੋਲ ਪਲੀਜ਼।
ਜਾਓ ਦੀਦੀ।
ਉਰਾ ਨਾ ਚੱਲ ਤੂੰ।
ਕਰਨ ਬਾਹਲਾ ਨਹੀਂ ਮਿੱਠਾ ਜਿਹਾ ਬਣਾਉਂਦੇ ਆਪਾਂ, ਫਿਰ ਸਵਾਦ ਨਹੀਂ।
ਹੂੰ।
ਆਲੂ ਪਾਸੇ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ ਬੇਟਾ। ਹੋ ਗਏ? ਅੱਛਾ, ਠੀਕ ਹੈ।
ਮਿੱਠਾ।
ਮਿੱਠਾ ਤੁਸੀਂ ਖਾਓਗੇ? ਸੱਚੀ?
ਚੱਲਣਾ।
ਇੱਕ ਵਾਰੀ ਹੋਰ ਘੁਮਾ ਦਿਓ ਪੁੱਤ। ਕਰਨ ਕਹਿੰਦਾ ਸੀ ਮੈਂ ਬਣਾਉਣਾ ਮੰਮਾ। ਹਾਂਜੀ, ਹੋ ਗਿਆ। ਕੀ ਬਣਾਇਆ ਆਪਾਂ?
ਚੀਜ਼ੀ।
ਚੀਜ਼ੀ ਭਾਈ ਹੈ, ਤੁਸੀਂ ਖਾਓਗੇ? ਕਿਵੇਂ ਖਾਓਗੇ?
ਆਨੰਦ।
ਐਵੇਂ ਖਾਓਗੇ? ਠੀਕ ਆ, ਓਕੇ। ਹਾਂਜੀ, ਤੁਸੀਂ ਪੀਓਗੇ?
ਮੰਮੀ।
ਮੈਂ ਤਾਂ ਚਾਹ ਪੀ ਲਈ ਸੀ, ਮੈਂ ਤਾਂ ਪੀਂਦੀ ਨਹੀਂ।
ਇਹ ਪੀਣਾ।
ਇਹ ਪੀਣਾ ਤੁਸੀਂ? ਪੀ ਲਓ, ਪੀ ਲਓ।
ਮਿੱਠਾ।
ਆ ਮੇਰੀ ਗੱਲ ਸੁਣਾ, ਪਾ ਦਾਂ ਮੈਂ ਟੂਟੀ ਫਰੂਟੀ? ਹੈਂ?
ਹਲੋ।
ਕਿੰਨੀ ਕੁ ਪਾਵਾਂ?
ਅਨੀਤਾ।
ਇੰਨੀ ਕੁ ਜੁੜੀ ਜੀ ਆ। ਸਾਡੀ ਤੂੰ ਤਾਂ ਨਹੀਂ ਖਾਣੀ ਹੈ ਨਾ ਇਹ?
ਨਾ।
ਪੀਣਾ ਪੀਣਾ।
ਤੂੰ ਖਾਓਗੇ? ਆ ਜਾਓ, ਆ ਜਾਓ, ਆ ਜਾਓ।
ਪੀਣਾ ਪੀਣਾ ਦੋ।
ਆਲੂ ਆਲੂ ਅਭੀ ਕਰੋ।
ਨਹੀਂ, ਖਾ ਲੋ।
ਨਹੀਂ, ਤੁਸੀਂ ਵੀ ਖਾਓ। ਦੱਸੋ ਕਿੰਨੀ ਜੰਮੀ ਆ? ਇੱਧਰ, ਇੱਧਰ, ਇੱਧਰ।
ਇੱਧਰ ਮੇਰੇ ਬੰਨੀ ਕਰਕੇ ਦੱਸੋ।
ਇੱਥੇ ਭੈਣ ਨੂੰ ਕਰਵਾਇਆ ਸੂਟ ਪਸੰਦ ਤੇ ਉਹਨਾਂ ਨੇ ਲਿਆ ਪਰਪਲ ਕਲਰ ਦਾ ਸੂਟ। ਫਿਰ ਹਲਕਾ ਫੁਲਕਾ ਸੀ, ਗਰਮੀ 'ਚ ਪਾਉਣ ਵਾਲਾ, ਕਾਫੀ ਠੀਕ ਸੀਗਾ ਸੂਟ। ਫਿਰ ਅਸੀਂ ਬਾਹਲਾ ਖਲਾਰਾ ਵੀ ਨਹੀਂ ਪਵਾਇਆ ਵੀ ਚਲੋ ਪਸੰਦ ਆ ਗਿਆ, ਹੁਣ ਗਰਮੀ ਹੈਗੀ ਹੈ। ਤੇ ਇੱਥੇ ਬਾਈ ਦੱਸਣ ਲੱਗ ਗਿਆ ਵੀ ਅਸੀਂ ਸਟਿਚਿੰਗ ਵੀ ਕਰਦੇ ਹਾਂ, ਬਹੁਤ ਸਫਾਈ ਆ ਦੇਖੋ ਸਟਿਚਿੰਗ ਦੀ, ਤੇ ਤੁਸੀਂ ਸਾਡੇ ਤੋਂ ਸਿਲਾਈ ਕਰਵਾ ਲਓ। ਫਿਰ ਇਹਨਾਂ ਨੇ ਸੂਟ ਵੀ ਇਹਦੇ ਤੋਂ ਹੀ ਸਿਲਾਈ ਕਰਾ ਲਿਆ ਬਾਈ ਤੋਂ, ਤੇ ਆਪਾਂ ਵੀ ਲੈ ਲਈ ਇੱਕ ਚੁੰਨੀ। ਤੇ ਚੁੰਨੀ ਤੁਹਾਨੂੰ ਦਿਖਾਵਾਂਗੇ ਕਿਹੜੇ ਕਲਰ ਦੀ ਲਈ ਹੈ, ਕਿੱਦਾਂ ਦੀ। ਫਿਰ ਤੁਹਾਨੂੰ ਦੱਸਿਆ ਵੀ ਬਾਜ਼ਾਰ ਤਾਂ ਗਏ ਸੀ, ਫਿਰ ਕਾਹਲੀ ਨਾਲ ਆ ਗਏ, ਨਾਲੇ ਮਨ ਪਰੇਸ਼ਾਨ ਵੀ ਸੀਗਾ ਕਰਨ ਦਾ ਰਿਪੋਰਟ ਦਾ ਕਰਕੇ। ਚਲੋ ਜੀ।
ਆਪਾਂ ਗਿੱਦੜਬਾਹੇ ਗਏ ਸੀ ਕਰਨ ਦੀ ਅਲਟਰਾਸਾਊਂਡ ਕਰਾਉਣ। 2-3 ਦਿਨਾਂ ਦੇ ਇਹਦੇ ਦਰਦ ਹੁੰਦਾ ਸੀ ਪੇਟ 'ਚ ਤੇ ਡਾਕਟਰ, ਪਿੰਡ ਵਾਲੇ ਡਾਕਟਰ ਨੇ ਕਿਹਾ ਸੀ ਵੀ ਇਹਦੀ ਸਕੈਨ ਕਰਾ ਲਿਓ। ਅੱਜ ਸਕੈਨ ਕਰਾਈ ਆ ਤੇ ਕਰਨ ਦੇ ਆਈਆਂ ਤਿੰਨ ਪੱਥਰੀਆਂ ਤੇ ਇੱਕ ਸਾਈਡ ਲੈਫਟ ਸਾਈਡ ਆਈਆਂ, ਰਾਈਟ ਸਾਈਡ ਆਈਆਂ ਪੱਥਰੀਆਂ ਤੇ ਲੈਫਟ ਸਾਈਡ ਕਾਫੀ ਚੂਰਾ ਹੈਗਾ ਬਣਿਆ ਹੋਇਆ, ਭਰਿਆ ਪਿਆ। ਉਹ ਕੀ ਕਹਿੰਦੇ ਹੁੰਦੇ ਆ, ਗੁਰਦਾ, ਇੱਕ ਪਾਸੇ ਗੁਰਦੇ 'ਚ ਕਾਫੀ ਚੂਰਾ। ਇਹ ਕਰਨ ਦੀ ਰਿਪੋਰਟ ਆ। ਫਿਰ ਜਦੋਂ ਅਸੀਂ ਅਲਟਰਾਸਾਊਂਡ ਕਰਾ ਲਈ, ਦੋ ਤਿੰਨ ਚੀਜ਼ਾਂ ਤਾਂ ਲੈਣੀਆਂ ਸੀ, ਫਿਰ ਲਈਆਂ ਹੀ ਨਹੀਂ। ਮਨ ਦੁਖੀ ਜਿਹਾ ਹੋ ਗਿਆ ਵੀ ਵਿਚਾਰੇ ਨਿੱਕੇ ਜਿਹੇ ਜਵਾਕ ਦੇ ਵੀ ਇੰਨੀਆਂ ਪੱਥਰੀਆਂ ਬਣੀਆਂ ਪਈਆਂ। ਪਹਿਲਾਂ ਵੀ ਇਹਦੇ ਇੱਕ ਪੱਥਰੀ ਨਿਕਲੀ ਸੀ, ਉਹ ਤਾਂ ਪਤਾ ਹੀ ਨਹੀਂ ਸੀ, ਪਿੰਡ ਵਾਲੇ ਡਾਕਟਰ ਨੇ ਕੱਢਤੀ ਸੀਗੀ। ਤੇ 2-3 ਦਿਨਾਂ ਦਾ ਕਰਨ ਨਾ ਤਾਂ ਰਾਤ ਨੂੰ ਸੌਂਦਾ, ਕਹਿੰਦਾ ਮੰਮਾ ਦਰਦ ਹੁੰਦਾ। ਇੱਕ ਇਹਦੇ ਪਾਪਾ ਇੱਥੇ ਨਹੀਂ ਹੈਗੇ, ਫਿਰ ਤਾਈਓ ਤੁਸੀਂ ਦੇਖਿਆ ਹੀ ਹੋਊਗਾ ਵੀਡੀਓ 'ਚ, ਮੈਂ ਬੱਚਿਆਂ ਨੂੰ ਨਾਲ ਲੈ ਕੇ ਜਾਂਦੀ ਹੁੰਦੀ ਆ, ਇਹਦੇ ਪਾਪਾ ਇੱਥੇ ਨਹੀਂ ਹੈਗੇ। ਆਪਾਂ ਕਾਰ ਵਾਲੇ ਭਾਈ ਤੋਂ ਚੁੰਨੀ ਲੈ ਲਈ ਸੀ, ਸੋਹਣੀ ਆ। ਬੂਹਾ ਖੁੱਲ ਗਿਆ। ਗਏ ਤਾਂ ਸੀਗੇ ਅੱਜ ਬਾਜ਼ਾਰ ਤੇ ਗਰਮੀ ਵਾਲੀ ਸੀ, ਭੱਜ ਆਏ, ਫਿਰ ਉੱਧਰ ਲੈ ਲਈ ਚੁੰਨੀ। ਪਾਣੀ ਕੱਢਣ ਵਾਲਾ ਵਿੱਚ ਦੀ ਭਿਓਵਾਂਗੇ ਇਹਨੂੰ, ਘੰਟਾ ਕੁ ਭਿਉਂ ਕੇ ਨਾ ਫਿਰ ਮਾਵਾ ਜਿਹਾ ਨਿਕਲ ਜੂਗਾ। ਰੋਟੀ ਬਣਾਉਂਦੇ ਆਪਾਂ, ਕੜ੍ਹੀ ਪਈ ਆ ਆਪਣੀ ਸੁਬਾਹ ਦੀ, ਰੋਟੀ ਬਣਾਉਣ ਲੱਗੇ। ਅਗਮ ਪਰੌਠਾ ਖਾਂਦਾ ਨਹੀਂਗਾ। ਕਿਵੇਂ ਦੀ ਲੱਗੀ ਚੁੰਨੀ? ਸੋਹਣੀ ਆ? ਕਲਰ ਸੋਹਣਾ ਚੁੰਨੀ ਦਾ। ਆਪਾਂ ਕਰਦੇ ਹਾਂ ਵੀਡੀਓ the and ਇੱਥੇ ਹੀ। ਸਾਰੇ ਜਣੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।